ਉਹਨਾਂ ਦੇ ਵਿੱਚ ਆਪਸ 'ਚ ਬਹਿਸ ਹੋ ਜਾਂਦੀ ਹੈ। ਬਹਿਸ ਇੰਨੀ ਵੱਧ ਜਾਂਦੀ ਹੈ ਕਿ ਤੈਸ਼ 'ਚ ਆ ਕੇ ਕਵਲਜੀਤ ਸਿੰਘ ਏਲੀਅਸ ਫੌਜੀ ਆਪਣਾ ਲਾਇਸੈਂਸੀ ਵੈਪਨ ਕੱਢਦਾ ਐਂਡ ਉਹਨੂੰ ਇੱਕ ਫਾਇਰ ਕਰ ਦਿੰਦਾ। ਉਹਦੇ ਬੌਸ ਨੇ ਉਹਨੂੰ ਕਿਹਾ ਕਿ ਤੂੰ ਆਰਡਰ ਡਿਲੇ ਕਰ ਦਿੰਦਾ, ਤੂੰ ਕਸਟਮਰਸ ਦੇ ਨਾਲ ਵੀ ਕਰਦਾ ਹੋਏਗਾ ਇੱਦਾਂ ਹੀ, ਤਾਂ ਤੇਰੀ ਕੰਪਲੇਂਟ ਕਰਦੇ ਹਾਂ ਆਪਾਂ। ਤੇ ਉਹ ਗੁਰਸ਼ਰਨ ਉੱਥੇ ਡਰ ਗਿਆ, ਉਹਨੇ ਆਪਣੇ ਫਾਦਰ ਨੂੰ ਬੁਲਾਇਆ and then this all KFC ਦੇ ਅੰਦਰ ਕਾਊਂਟਰ ਦੇ ਲਾਗੇ ਹੋਇਆ। ਐਂਡ ਡਿਊਰਿੰਗ ਇਨਵੈਸਟੀਗੇਸ਼ਨ, ਜਦੋਂ ਆਪਾਂ ਅੱਜਕੱਲ ਈ ਸਾਕਸ਼ਯ ਐਪ ਤੇ ਜਿਹੜੀ ਵੀਡੀਓਗ੍ਰਾਫੀ ਕਰਦੇ ਹਾਂ, ਇਹ ਵੀਡੀਓਗ੍ਰਾਫੀ ਕਰਨ ਦੌਰਾਨ ਜਿਹੜਾ ਹੈਗਾ ਸਾਨੂੰ ਇੱਕ ਖੋਲ ਵੀ ਬਰਾਮਦ ਜਿਹੜਾ ਹੈਗਾ ਉਸੇ ਸਪੌਟ ਤੇ ਹੋਇਆ।
ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਵਿੱਚ ਇੱਕ KFC restaurant ਦੇ ਵਿੱਚ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਕਸਟਮਰ ਅਤੇ ਜਿਹੜੇ ਉਹਦੇ ਸੰਚਾਲਕ ਨੇ, ਉਹਨਾਂ ਵਿਚਾਲੇ ਜਿਹੜਾ ਹੈ ਇਹ ਲੜਾਈ ਹੋਈ ਤੇ ਉਸ ਤੋਂ ਬਾਅਦ ਇਹ ਭਾਣਾ ਵਾਪਰਿਆ। ਔਰ ਉਸ ਦੇ ਵਿੱਚ ਜਿਹੜਾ ਹੈ ਹੁਣ ਅਸਲ ਸੱਚ ਕੀ ਹੈ, ਤਾਂ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ। ਸਾਡੇ ਨਾਲ ਇਸ ਪੂਰੇ ਇਨਵੈਸਟੀਗੇਸ਼ਨ ਕਰਨ ਵਾਲੇ ਖੁਸ਼ਬੂ ਸ਼ਰਮਾ ਜੀ ਮੌਜੂਦ ਨੇ। ਮੈਡਮ, ਕੀ ਡਿਟੇਲਸ ਨੇ ਜਿਹੜੀ ਤੁਸੀਂ ਸਾਂਝੀ ਕਰਨੀ ਚਾਹੋਗੇ?
ਹੈਲੋ एवਰੀਵਨ, ਮੈਂ ਸਬ ਇੰਸਪੈਕਟਰ ਖੁਸ਼ਬੂ ਸ਼ਰਮਾ, SHO ਥਾਣਾ ਖਤੂ ਨੰਗਲ। ਜਿਹੜਾ KFC firing incident ਹੋਇਆ, ਇਹਦੇ ਬਾਰੇ ਮੈਂ ਡਿਟੇਲ 'ਚ ਤੁਹਾਨੂੰ ਇਹ ਦੱਸਣਾ ਚਾਹੂੰਗੀ ਕਿ ਇਹਦੇ 'ਚ ਜਿਹੜਾ ਵਿਕਟਿਮ ਹੈਗਾ ਸੁਰਜੀਤ ਸਿੰਘ, ਉਹ ਆਲਰੇਡੀ ਇੱਕ ਸੁਪਰਵਾਈਜ਼ਿੰਗ ਮੈਨੇਜਰ ਹੈਗਾ ਹੈ। ਉੱਥੇ ਪੈਟਰੋਲ ਪੰਪ ਜਿਹੜਾ ਸਥਿਤ ਹੈਗਾ ਹੈ, ਉੱਥੋਂ ਲੈ ਕੇ ਸਾਗਰ ਰਤਨਾ, ਮੈਕਡੋਨਲਡਸ ਐਂਡ KFC, ਉਹਦਾ ਸੁਪਰਵਾਈਜ਼ਿੰਗ ਰੋਲ ਹੈਗਾ। ਉਹਨੇ ਉੱਥੇ ਆਪਣੇ ਹੀ ਇੱਕ ਵਰਕਰ ਦੀ ਕੰਪਲੇਂਟ ਕਰਨ ਲਈ ਕਾਲ ਕੀਤੀ ਉੱਥੋਂ ਦੇ ਸਰਕਲ ਇੰਚਾਰਜ ਨੂੰ। ਜਦੋਂ ਉਹ ਕਾਲ ਕਰਦਾ ਹੈ, ਜਿਹੜਾ ਉੱਥੇ ਉਹ ਵਰਕਰ ਸੀਗਾ ਉਹ ਡਰ ਜਾਂਦਾ ਹੈ। ਉਹ ਡਰ ਕੇ ਆਪਣੇ ਫਾਦਰ ਨੂੰ ਕਾਲ ਕਰਦਾ ਹੈ, ਜੋ ਹੈਗਾ ਹੈ ਅਕਿਊਜ਼ਡ ਕਵਲਜੀਤ ਸਿੰਘ ਏਲੀਅਸ ਫੌਜੀ, ਵਾਸੀ ਵਰਿਆਮ ਨੰਗਲ। ਉਹ ਉੱਥੇ ਪਹੁੰਚਦਾ, ਉਹਦਾ ਫਾਦਰ ਗੁਰਸ਼ਰਨ ਦਾ, ਉਹਦਾ ਫਾਦਰ ਐਂਡ ਪੀੜਿਤ ਜਿਹੜੇ ਸੁਰਜੀਤ ਸਿੰਘ ਹੈ, ਉਹਨਾਂ ਦੇ ਵਿੱਚ ਆਪਸ 'ਚ ਬਹਿਸ ਹੋ ਜਾਂਦੀ ਹੈ। ਬਹਿਸ ਇੰਨੀ ਵੱਧ ਜਾਂਦੀ ਹੈ ਕਿ ਤੈਸ਼ 'ਚ ਆ ਕੇ ਕਵਲਜੀਤ ਸਿੰਘ ਏਲੀਅਸ ਫੌਜੀ ਆਪਣਾ ਲਾਇਸੈਂਸੀ ਵੈਪਨ ਕੱਢਦਾ ਐਂਡ ਉਹਨੂੰ ਇੱਕ ਫਾਇਰ ਕਰ ਦਿੰਦਾ ਹੈ, ਜੋ ਉਹਦੇ ਲੱਗ ਜਾਂਦੀ ਹੈ। ਇਸ ਟਾਈਮ ਤੇ ਵਿਕਟਿਮ ਸਟੇਬਲ ਹੈ, ਉਹਦੀ ਹਾਲਤ ਬਿਲਕੁਲ ਠੀਕ ਹੈ। ਐਂਡ ਜਿਹੜਾ ਦੋਸ਼ੀ ਸੀ, ਉੱਤੇ ਤੇ FIR lodge ਕਰਕੇ and within 10 hours of incident ਦੋਸ਼ੀ ਨੂੰ successfully human and technical basis ਤੇ ਟਰੇਸ ਕਰਦੇ ਹੋਏ ਉਹਨੂੰ ਅਰੈਸਟ ਵੀ ਕਰ ਲਿਆ। ਉਹਦੇ ਪਾਸੋਂ ਯੂਜ਼ ਕੀਤਾ ਹੋਇਆ ਵੈਪਨ ਵੀ ਜਿਹੜਾ ਕਬਜ਼ੇ 'ਚ ਲੈ ਲਿਆ, ਉਹਦਾ ਲਾਇਸੈਂਸ ਵੀ ਕਬਜ਼ੇ 'ਚ ਲੈ ਲਿਆ, ਤਾਂ ਕਿ ਉਹਦੇ ਬਾਰੇ ਲਿਖ ਕੇ ਭੇਜਿਆ ਜਾਵੇ ਐਂਡ ਤਾਂ ਕਿ ਇਨ ਫਿਊਚਰ ਇਦਾਂ ਦੀ ਵਾਰਦਾਤ ਜਿਹੜੀ ਹੈਗੀ ਹੈ, ਉਹ 'ਤੇ ਠੱਲ ਪਾਈ ਜਾ ਸਕੇ।
ਪਰ ਮੈਮ, ਇਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਉਹ ਇੱਕ ਕਸਟਮਰ ਸੀਗਾ, ਕਸਟਮਰ ਨੇ ਜਦੋਂ ਮੰਗਿਆ ਬਰਗਰ ਤੇ ਬਰਗਰ ਲੇਟ ਹੋ ਗਿਆ, ਤਾਂ ਇਸ ਕਰਕੇ ਜਿਹੜਾ ਹੈ ਇਹ ਪੂਰਾ ਇਨਸੀਡੈਂਟ ਹੋਇਆ।
ਇਹ ਪ੍ਰੈਸ ਕਾਨਫਰੰਸ ਇਸੇ ਚੀਜ਼ ਨੂੰ ਕਲੈਰੀਫਾਈ ਕਰਨ ਲਈ ਰੱਖੀ ਹੈ ਕਿ ਕਈ ਲੋਕੀ ਸਪਾਈਸ ਅਪ ਕਰਨ ਲਈ ਕਈਆਂ ਨੇ ਨੰਬਰ ਆਫ ਫਾਇਰਿੰਗ ਵੀ ਵਧਾਤੀ ਕਿ ਚਾਰ ਫਾਇਰ ਹੋਏ, ਕਸਟਮਰਸ ਤੇ ਹੋਏ। ਕੋਈ ਇੱਦਾਂ ਦੀ ਗੱਲ ਨਹੀਂ ਹੋਈ।
ਤਾਂ ਹੋਇਆ ਇਹ ਦੋਨੋਂ ਆਪਸ 'ਚ ਜਾਣਕਾਰ ਸੀ ਇੱਕ ਦੂਸਰੇ ਦੇ ਜਾਂ ਕਸਟਮਰ ਦੇ ਤੌਰ ਤੇ ਉੱਤੇ ਆਇਆ ਸੀ, ਕਿ ਕੀ ਡਿਟੇਲ ਸੀ?
ਜਿਹੜਾ ਆਰਡਰ ਕਰਨ ਵਾਲਾ ਸੀਗਾ, ਉਹ ਉਥੋਂ ਦਾ ਹੀ ਸੁਪਰਵਾਈਜ਼ਰੀ ਮੈਨੇਜਰ ਸੀ। ਮੈਨੇਜਰ ਨੇ ਆਪਣੇ ਇੱਕ ਵਰਕਰ ਨੂੰ ਆਰਡਰ ਡਿਲੇ ਜਿਹੜਾ ਜੀ, ਵਰਕਰ ਗੁਰਸ਼ਰਨ ਸੀਗਾ।
ਵਰਕਰ ਵੀ ਉੱਥੇ ਕੰਮ ਕਰਦਾ ਸੀ KFC?
ਉਹਨੂੰ ਕਿਹਾ ਕਿ ਮਤਲਬ ਕਿ ਤੂੰ ਆਰਡਰ ਡਿਲੇ ਕਰਦਾ ਤੇ ਤੇਰੀ ਕੰਪਲੇਂਟ ਕਰਨੀ ਬਣਦੀ ਹੈ। ਗੁਰਸ਼ਰਨ ਨੇ ਫਿਰ ਆਪਣੇ ਫਾਦਰ ਨੂੰ ਬੁਲਾਇਆ।
ਕਿ ਇਹ ਮੇਰੀ ਕੰਪਲੇਂਟ ਕਰਕੇ ਸ਼ਾਇਦ ਮੈਨੂੰ ਕਢਾ ਦੇਣਗੇ। ਉਹਦੇ ਫਾਦਰ ਦੀ ਫਿਰ ਉਸ ਮੈਨੇਜਰ ਦੇ ਨਾਲ ਬਹਿਸ ਹੋਈ ਐਂਡ ਬਹਿਸ ਦੌਰਾਨ ਇਹ ਇਨਸੀਡੈਂਟ ਵਾਪਰਿਆ।
ਪਰ ਇਸ ਤਰੀਕੇ ਨਾਲ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਮਾਹੌਲ ਬਣਾਇਆ ਜਾ ਰਿਹਾ ਕਿ ਉੱਥੇ ਇੱਕ ਤਰ੍ਹਾਂ ਦੀ ਫਾਇਰਿੰਗ, ਕੋਈ ਲੁੱਟ ਦੀ ਵੀ ਗੱਲ ਕਰ ਰਿਹਾ, ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈ?
ਨਹੀਂ ਨਹੀਂ, ਇਹ ਰਾਤ ਦੇ ਟਾਈਮ ਇਨਸੀਡੈਂਟ ਹੋਇਆ ਸੀ ਕਰੀਬ 9:30, 10 ਵਜੇ। ਉਸ ਟਾਈਮ ਤੇ ਵੈਸੇ ਵੀ ਕਸਟਮਰਸ ਦੀ ਤਾਦਾਦ ਘੱਟ ਜਾਂਦੀ ਹੈ ਇੱਥੇ। ਉਸ ਟਾਈਮ ਤੇ ਸਿਰਫ ਇਹੀ ਸੀਗੇ ਐਂਡ ਇਹਨਾਂ ਦੇ ਵਿਚਕਾਰ ਆਰਗੂਮੈਂਟ ਦੌਰਾਨ ਇਹ ਗੱਲਬਾਤ ਹੋਈ। ਹੋਰ ਇਸ ਤੋਂ ਇਲਾਵਾ ਕੋਈ ਇਸ ਦੇ 'ਚ ਇਹਨੂੰ ਸੈਂਸੇਸ਼ਨਲਾਈਜ਼ ਕਰਨ ਦੀ, ਮਤਲਬ ਕਈ ਜਿਹੜੇ ਸਪਾਈਸ ਅਪ ਕਰ ਰਹੇ ਥਿੰਗਸ, ਉਹਦੀ ਕੋਈ ਉਹ ਨਹੀਂ। ਬਾਕੀ ਤੇ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ।
ਤਾਂ ਗੁਰਸ਼ਰਨ ਜਿਹੜਾ ਹੈ, ਉਹ ਕੀ EMPLOYEE ਕਿਸ ਚੀਜ਼ ਦਾ ਉੱਥੇ ਉਹ ਜਿਹੜਾ?
ਉਹ KFC ਤੇ ਵਰਕ ਕਰਦਾ ਸੀਗਾ। He is a 19 year ਮਤਲਬ ਬॉय ਜਿਹਨੇ ਜਿਹੜਾ ਇੱਕ ਐਕਸਪੀਰੀਅੰਸ ਗੇਨ ਕਰ ਰਿਹਾ ਸੀ, ਜਿਹਨੇ ਬਾਹਰ ਜਾਣਾ ਸੀਗਾ। That's why ਉਹ KFC ਤੇ ਆ ਕੇ ਲੱਗਾ ਸੀ। ਕੁਛ ਹੀ ਟਾਈਮ ਹੋਇਆ ਉਹਨੂੰ, ਉਹਦਾ ਰਿਕਾਰਡ ਆਬਟੇਨ ਕਰ ਰਹੇ ਹਾਂ।
ਤਾਂ ਉਹਨੇ ਮਤਲਬ ਆਪਣੇ ਬੌਸ ਨੂੰ, ਜਿਸ ਤਰ੍ਹਾਂ ਬੌਸ ਨੇ ਆਰਡਰ ਕੀਤਾ ਤਾਂ ਉਹ ਆਪਸ ਹੀ ਦੇ ਵਿੱਚ ਬਹਿਸ ਬਸਾਈ।
ਐਗਜ਼ੈਕਟਲੀ। ਉਹਦੇ ਬੌਸ ਨੇ ਉਹਨੂੰ ਕਿਹਾ ਕਿ ਤੂੰ ਆਰਡਰ ਡਿਲੇ ਕਰ ਦਿੰਦਾ, ਤੂੰ ਕਸਟਮਰਸ ਦੇ ਨਾਲ ਵੀ ਕਰਦਾ ਹੋਏਗਾ ਇੱਦਾਂ ਹੀ, ਤਾਂ ਤੇਰੀ ਕੰਪਲੇਂਟ ਕਰਦੇ ਹਾਂ ਆਪਾਂ। ਤੇ ਉਹ ਗੁਰਸ਼ਰਨ ਉੱਥੇ ਡਰ ਗਿਆ, ਉਹਨੇ ਆਪਣੇ ਫਾਦਰ ਨੂੰ ਬੁਲਾਇਆ and then this all happened.
ਤੇ ਹੁਣ ਇਹਦੇ ਵਿੱਚ ਕਾਰਵਾਈ ਕੀ ਕੀਤੀ ਗਈ, ਡਿਟੇਲਸ ਸਮਝਾ ਦਿਓ ਜਿਹੜੀ ਕਿ ਲੋਕ ਸਮਝ।
ਇਹਦੇ 'ਚ ਅੰਡਰ ਰੈਲੀਵੈਂਟ ਸੈਕਸ਼ਨ 109 BNS, ਜਿਹੜਾ ਪਹਿਲਾਂ 307 ਹੁੰਦੀ ਸੀ, ਇਸ ਤੋਂ ਇਲਾਵਾ ਲਾਇਸੈਂਸੀ ਵੈਪਨ ਯੂਜ਼ ਹੋਇਆ ਹੈ ਤੇ 27 ਆਰਮਜ਼ ਐਕਟ, ਇਹ ਲਗਾਉਂਦੇ ਹੋਏ FIR lodge ਕੀਤੀ ਗਈ। FIR lodge ਕਰਨ ਤੋਂ ਬਾਅਦ ਜਿਹੜਾ ਹੈਗਾ ਦੋਸ਼ੀ ਨੂੰ ਇਹਦੇ 'ਚ ਅਰੈਸਟ ਕੀਤਾ ਗਿਆ।
ਤਾਂ ਇਹਦੇ ਵਿੱਚ ਗੁਰਸ਼ਰਨ ਦੇ ਉੱਤੇ ਪਰ ਕਾਰਵਾਈ ਕੀਤੀ ਗਈ ਜਿਹਨੇ ਕਿ ਆਪਣੇ ਫਾਦਰ ਨੂੰ ਕਾਲ ਕੀਤਾ ਸੀ?
ਆਪਾਂ ਅਜੇ ਫਿਲਹਾਲ ਉਹਦਾ ਰੋਲ ਜਸਟੀਫਾਈ ਹੋਇਆ ਨਹੀਂ ਇਸ ਦੇ 'ਚ ਰੋਲ ਕਿ ਉਹਨੇ ਇਸ ਚੀਜ਼ ਨੂੰ ਅੰਜਾਮ ਵੀ ਦਿੱਤਾ। ਉਹਦਾ ਆਪਾਂ ਰਿਮਾਂਡ ਲਵਾਂਗੇ ਦੋਸ਼ੀ ਦਾ, ਉਸ ਤੋਂ ਬਾਅਦ ਉਹਦਾ ਕਲੈਰੀਫਾਈ ਕਰਾਂਗੇ ਕਿ ਉਹਦਾ ਕਿੰਨਾ ਕੁ ਰੋਲ ਇਹਦੇ 'ਚ ਬਣਦਾ।
ਤਾਂ ਹੋਰ ਕੋਈ ਇਹਦੇ ਵਿੱਚ ਕੋਈ ਸ਼ਾਮਲ, ਕੋਈ ਯਾਰ ਦੋਸਤ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ?
ਨਹੀਂ ਨਹੀਂ ਨਹੀਂ, it was clearly in between those two, Surjit and Kawaljit.
ਤਾਂ ਇਨਸੀਡੈਂਟ ਜਿਹੜਾ KFC ਦੇ ਅੰਦਰ ਹੋਇਆ ਸੀ?
KFC ਦੇ ਅੰਦਰ ਕਾਊਂਟਰ ਦੇ ਲਾਗੇ ਹੋਇਆ ਐਂਡ ਡਿਊਰਿੰਗ ਇਨਵੈਸਟੀਗੇਸ਼ਨ ਜਦੋਂ ਆਪਾਂ ਅੱਜਕੱਲ ਈ ਸਾਕਸ਼ਯ ਐਪ ਤੇ ਜਿਹੜੀ ਵੀਡੀਓਗ੍ਰਾਫੀ ਕਰਦੇ ਹਾਂ, ਇਹ ਵੀਡੀਓਗ੍ਰਾਫੀ ਕਰਨ ਦੌਰਾਨ ਜਿਹੜਾ ਹੈਗਾ ਸਾਨੂੰ ਇੱਕ ਖੋਲ ਵੀ ਬਰਾਮਦ ਜਿਹੜਾ ਹੈਗਾ ਉਸੇ ਸਪੌਟ ਤੇ ਹੋਇਆ। ਉੱਥੇ ਹੀ ਬਲੱਡ ਸਟੇਨ ਵੀ ਬਰਾਮਦ ਹੋਏ। ਆਪਾਂ ਬਲੱਡ ਸਟੇਨ ਵੀ ਕਲੈਕਟ ਕੀਤੇ ਆ, ਜਿਹੜੇ ਵਿਕਟਿਮ ਦੇ ਸੀਗੇ। ਇਸ ਤੋਂ ਇਲਾਵਾ ਜਿਹੜਾ ਖੋਲ ਵੀ ਮੌਕੇ ਤੋਂ ਬਰਾਮਦ ਕੀਤਾ।
ਤੇ ਜਿਹੜੇ ਹੋਰ ਜਿਹੜੇ ਲਾਅ ਐਂਡ ਆਰਡਰ ਦੀ ਕਈ ਲੋਕ ਗੱਲ ਕਰ ਰਹੇ ਨੇ ਕਿ ਹਾਈਵੇ ਦੇ ਉੱਤੇ ਇਸ ਤਰ੍ਹਾਂ ਦੇ ਅਕਸਰ ਲੁੱਟਾਂ ਹੁੰਦੀਆਂ ਸੀ ਤੇ ਉਸ ਦਾ ਹੀ ਇੱਕ ਪਾਰਟ ਮੰਨਿਆ ਜਾ ਰਿਹਾ।
ਕੰਪਲੀਟਲੀ ਫਾਈਨ ਹੈ। ਲਾਅ ਐਂਡ ਆਰਡਰ ਵਾਲੀ ਕੋਈ ਮਤਲਬ ਕਿ ਸਿਚੁਏਸ਼ਨ ਸੈਂਸੇਸ਼ਨਲਾਈਜ਼ ਨਹੀਂ ਹੈ। ਹਾਈਵੇ ਪੈਟਰੋਲ ਗੱਡੀਆਂ ਲਗਾਈਆਂ ਗਈਆਂ, PCR ਚੱਲਦੀ ਹੈ, ਸਾਡੇ ਵੱਲੋਂ ਨਿਗਰਾਨੀ ਰੱਖੀ ਜਾਂਦੀ ਹੈ। ਕੋਈ ਇੱਦਾਂ ਦਾ ਇਨਸੀਡੈਂਟ, ਕੋਈ ਇੱਦਾਂ ਦਾ ਐਪੀਸੋਡ, ਸਪੈਸ਼ਲੀ ਔਨ ਹਾਈਵੇਜ਼, ਕੋਈ ਵੀ ਇੱਦਾਂ ਦਾ ਨਹੀਂ ਹੈਗਾ। People are safe to travel, ਉਹ ਆਰਾਮ ਨਾਲ ਆਪਣਾ ਟਰੈਵਲ ਕਰ ਸਕਦੇ ਨੇ।
ਪਰਸਨਲ ਰਾਈਵਲਰੀ ਹੈ ਜੀ ਇਹ?
ਇਹ ਇੱਕ ਪਰਸਨਲ ਆਰਗੂਮੈਂਟ ਦੌਰਾਨ ਇਹ ਚੀਜ਼ ਹੋਈ ਜੀ।
ਤੇ ਹੁਣ ਦੋਸ਼ੀ ਗ੍ਰਿਫਤਾਰ ਕਰ ਲਿੱਤਾ?
ਜੀ ਜੀ, ਕਰ ਲਿਆ।
ਮੈਮ, ਲਾਇਸੈਂਸ ਨੂੰ ਖਤਮ ਕਰਨ ਵਾਸਤੇ ਕਿਹਾ ਜਾਏਗਾ?
ਜੀ ਜੀ, ਬਿਲਕੁਲ, ਇਹਦੇ ਬਾਰੇ ਵੱਖਰੇ ਤੌਰ ਤੇ ਲਿਖ ਕੇ ਭੇਜਿਆ ਜਾਵੇਗਾ। ਇਸ ਕੇਸ 'ਚ ਨਹੀਂ, ਆਪਾਂ ਇੱਕ ਪਿਛਲੇ ਕੇਸਸ ਵੀ ਹੋਰ ਦੇਖ ਰਹੇ ਹਾਂ ਜਿਹਦੇ 'ਚ ਲਾਇਸੈਂਸੀ ਵੈਪਨ ਦੀ ਦੁਰਵਰਤੋਂ ਕੀਤੀ ਗਈ ਹੈ। ਉਹਨਾਂ ਦਾ ਲਾਇਸੈਂਸ ਦਾ ਲਿਖ ਕੇ ਭੇਜਿਆ ਜਾਏਗਾ ਤਾਂ ਕਿ ਉਹ ਦੁਬਾਰਾ ਇੱਦਾਂ ਦਾ ਲਾਇਸੈਂਸ ਆਬਟੇਨ ਕਰਕੇ ਐਂਡ ਵੈਪਨ ਨੂੰ ਯੂਜ਼ ਕਰਕੇ ਉਸ ਚੀਜ਼ ਦੀ ਦੁਰਵਰਤੋਂ ਨਾ ਕਰ ਸਕਣ।
ਸ਼ੁਕਰੀਆ। ਤਾਂ ਇਹ ਸਨ ਖੁਸ਼ਬੂ ਸ਼ਰਮਾ, ਜਿਹੜਾ ਕਿ ਇਸ ਪੂਰੇ ਮਾਮਲੇ 'ਚ ਇੰਚਾਰਜ ਨੇ। ਤਾਂ ਬੜੀ ਹੀ ਬਰੀਕੀ ਦੇ ਨਾਲ ਇਸ ਪੂਰੇ ਕੇਸ ਨੂੰ ਜਿਹੜਾ ਹੈ ਉਹਨਾਂ ਵੱਲੋਂ ਟੈਕਲ ਕੀਤਾ ਗਿਆ। ਤਾਂ ਗੱਲ ਸਾਹਮਣੇ ਆਈ ਕਿ ਮਾਮਲਾ ਦਰਅਸਲ ਆਰਡਰ ਡਿਲੇ ਦਾ ਨਹੀਂ ਸੀ ਔਰ ਜਿਹੜਾ ਉੱਥੋਂ ਦਾ ਸੁਪਰਵਾਈਜ਼ਰ ਸੀ, ਉਸਨੇ ਆਪਣੇ EMPLOYEE ਨੂੰ ਕਿਹਾ ਕਿ ਉਹ ਇੱਥੇ ਉਸ ਨੂੰ ਡਿਲੀਵਰੀ ਜਲਦੀ ਦੇ ਦੇਵੇ ਔਰ ਡਿਲੀਵਰੀ ਲੇਟ ਕਰਨ ਦੇ ਮੁਤਲਕਾ ਉਹਨੇ ਕਿਹਾ ਕਿ ਸ਼ਾਇਦ ਮੇਰੀ ਸ਼ਿਕਾਇਤ ਨਾ ਹੋ ਜਾਏ ਤੇ ਸ਼ਿਕਾਇਤ ਤੋਂ ਬਚਣ ਵਾਸਤੇ ਉਸਨੇ ਆਪਣੇ ਫਾਦਰ ਨੂੰ ਫੋਨ ਕੀਤਾ। ਜੋ ਫਾਦਰ ਹੈ, ਉਹ ਸਾਬਕਾ ਫੌਜੀ ਹੈ। ਦੱਸਣਾ ਚਾਹਾਂਗੇ ਕਿ ਉਹ ਸਾਬਕਾ ਫੌਜੀ ਹੈ ਤਾਂ ਰਿਟਾਇਰ ਹੋ ਕੇ ਆਇਆ ਸੀ ਤੇ ਉਸ ਕੋਲ ਆਪਣਾ ਲਾਇਸੈਂਸੀ ਜਿਹੜਾ ਹੈ ਰਾਈਫਲ ਸੀ, ਉਹ ਪਿਸਟਲ ਸੀ ਸੌਰੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਉਸ ਵੱਲੋਂ ਉਸ ਦਾ ਇਸਤੇਮਾਲ ਕੀਤਾ ਗਿਆ ਤਾਂ ਉਸ ਦਾ ਇਸਤੇਮਾਲ ਕਰਨ ਤੋਂ ਬਾਅਦ ਹਾਹਾਕਾਰ ਮਚੀ। ਤਾਂ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਇਹ ਕੋਈ ਕਸਟਮਰ ਦਾ ਝਗੜਾ ਨਹੀਂ ਹੈ, ਨਾ ਹੀ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਸੀ। ਮਹਿਜ ਇੱਕ ਆਪਸੀ ਆਰਗੂਮੈਂਟ ਸੀ ਔਰ ਉਸੇ EMPLOYEES ਦੇ ਵਿੱਚ ਹੋਇਆ ਸੀ, ਜਿਸ ਤੋਂ ਬਾਅਦ ਕੀ ਘਟਨਾ ਵਾਪਰੀ। ਫਿਲਹਾਲ ਇਸ ਮਾਮਲੇ 'ਚ ਦੋਸ਼ੀ ਨੂੰ ਕਾਬੂ ਕਰ ਲਿੱਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.